ਜਦੋਂ ਕਨਵੈਂਟ ਡਾਇਰੈਕਟਰ, ਪ੍ਰਿੰਸੀਪਲ ਤੇ ਅਧਿਆਪਕ ਦੇ ਵਤੀਰੇ ਤੋਂ ਦੁਖੀ ਹੋ ਕੇ ਵਿਦਿਆਰਥੀਆਂ, ਉਹਨਾਂ ਦੇ ਮਾਪਿਆਂ ਤੇ ਤਿੰਨਾਂ ਨੂੰ ਮੁਅੱਤਲ ਕਰਨ ਲਈ ਲਾਇਆ ਧ\ਰਨਾ ਤੇ ਕੀਤੀ ਜੰਮ ਕੇ ਨਾਅਰੇਬਾਜ਼ੀ। ਮੈਨੇਜਮੈਂਟ ਨੇ ਲੋਕਾਂ ਦੇ ਰੋਹ ਨੂੰ ਵੇਖਦਿਆਂ ਕੀਤਾ ਤਿੰਨਾਂ ਨੂੰ ਸਸਪੈਂਡ, ਦਿੱਤੇ ਸਖਤ ਕਾਰਵਾਈ ਦੇ ਸੰਦੇਸ਼। ਦੇਖੋ ਇੱਕ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਸਾਡੇ ਬੱਚੇ ਗੁਰਪੁਰੀ ਸਕੂਲ ਵਿੱਚ ਪੜ੍ਹਨ ਡਏ ਆ। ਬੱਚਿਆਂ ਦੇ ਨਾਲ ਇੰਨਾ ਕੁ ਗੰਦਾ ਵਿਵਹਾਰ ਇੱਥੇ ਹੋਣ ਡਿਆ, ਕੋਈ ਅੰਤ ਹਿਸਾਬ ਨਹੀਂ। ਕੋਈ ਟੀਚਰ ਨੂੰ ਬੱਚਿਆਂ ਦਾ ਪਤਾ ਹੀ ਨਹੀਂ ਕਿ ਇਹ ਬੱਚੇ ਆ ਜਾਂ ਕੀ ਆ। ਇੰਨਾ ਗਲਤ ਵਿਵਹਾਰ ਕਰਨ ਡਿਆ। ਸਾਡਾ ਮੇਰਾ ਬੇਟਾ ਖੁਦ ਦਾ ਦਸਵੀਂ ਕਲਾਸ ਵਿੱਚ ਇੱਥੇ ਪੜ੍ਹਦਾ ਸੀ, ਇਹਨਾਂ ਨੇ ਖੁਦ ਉਹਨੂੰ ਗੈਂਗਸਟਰ ਬਣਾਇਆ। ਇਹ ਬੱਚਿਆਂ ਨੂੰ ਬੱਚੇ ਨਹੀਂ ਬਣਾਉਣ ਡਏ ਇੱਥੇ, ਇੱਥੇ ਗੈਂਗਸਟਰ ਬਣਾਉਣ ਡਏ ਬੱਚਿਆਂ ਨੂੰ। ਉਹਨਾਂ ਤੋਂ ਗਲਤ ਹਰਕਤਾਂ ਕਰਵਾਈਆਂ ਗਈਆਂ। ਆਖਿਆ ਗਿਆ ਕਿ ਟੀਚਰ ਜੇ ਪੀਰੀਅਡ ਲਾਉਣ ਆਉਂਦੇ ਆ ਨਾ, ਰੌਲਾ ਪਾਓ, ਪ੍ਰੋਜੈਕਟਰ ਭੰਨੋ, ਪੱਖੇ ਭੰਨੋ, ਕਿਉਂਕਿ ਜੇ ਟੀਚਰਾਂ ਦਾ ਮਾਹੌਲ ਇੱਕ ਆਪੇ ਅੱਕ ਕੇ ਸਕੂਲ ਛੱਡ ਕੇ ਟੀਚਰ ਚਲ ਜਾਣਗੇ, ਇਹ ਇਹਨਾਂ ਨੂੰ ਪੜ੍ਹਾਉਣਗੇ ਨਾ। ਜਿਹੜੇ ਟੀਚਰ ਤਜਰਬੇਕਾਰ ਸੀ ਇੱਥੇ, ਵਧੀਆ ਸੀ ਸਾਰੇ, ਉਹਨਾਂ ਨੂੰ ਇਹਨਾਂ ਨੇ ਸਭ ਨੂੰ ਬਾਹਰ ਕੱਢਤਾ ਤੇ ਜਿਹੜੇ ਸਸਤੀਆਂ ਤਨਖਾਹਾਂ ਵਾਲੇ, ਜਿਨ੍ਹਾਂ ਨੂੰ ਥੋੜਾ ਥੋੜੀਆਂ ਤਨਖਾਹਾਂ ਦੇਣੇ ਪੈਣ, ਬਈਏ ਬਿਹਾਰੀ, ਇਹਨਾਂ ਨੇ ਇਕੱਠੇ ਕਰਕੇ ਇੱਥੇ ਪੜ੍ਹਾਉਣ ਡਏ ਆ। ਕਿਉਂ ਜੇ ਕੋਈ ਫਸਟ ਕਲਾਸ ਨੂੰ ਜਿਹੜਾ ਟੀਚਰ ਪੜ੍ਹਾਉਂਦਾ ਨਾ, ਉਹਨੂੰ ਨੌਵੀਂ ਕਲਾਸ ਦੇਣ ਡਏ ਵੀ ਜਾ ਜਾ ਕੇ ਨੌਵੀਂ ਪੜ੍ਹਾ, ਉਹਨੂੰ ਨੌਵੀਂ ਕਲਾਸ ਪੜ੍ਹਾਉਣੀ ਆ ਜਾਊਗੀ। ਜੇ ਟੀਚਰ ਕਿਸੇ ਨੇ ਮੈਥ ਤੇ ਸਟੱਡੀ ਕੀਤੀ ਆ, ਉਹਨੂੰ ਇੰਗਲਿਸ਼ ਦੇਣ ਡਏ ਆ ਵੀ ਜਾ ਜਾ ਕੇ ਤੂੰ ਇੰਗਲਿਸ਼ ਪੜ੍ਹਾ, ਉਹ ਮੈਥ ਵਾਲਾ ਟੀਚਰ ਇੰਗਲਿਸ਼ ਪੜ੍ਹਾ ਲੂਗਾ? ਜੇ ਕਿਸੇ ਨੇ ਫਿਜ਼ੀਕਲ ਪੜ੍ਹਿਆ ਵਾ, ਉਹਨੂੰ ਆਂਦੇ ਜਾ ਜਾ ਕੇ ਫਿਜ਼ਿਕਸ ਪੜ੍ਹਾ। ਕੋਈ ਏਦਾਂ ਟੀਚਰ ਪੜ੍ਹਾ ਲੂਗਾ ਕੋਈ ਦੂਜਾ ਜਾਣਾ ਜਾ ਕੇ ਸਬਜੈਕਟ? ਇਹਨਾਂ ਨੇ ਇੰਨੀ ਕੁ ਡੰਡ, ਮੇਰੀ ਬ- ਬੇਟੀ ਖੁਦ ਫਿਫਥ ਕਲਾਸ 'ਚ ਪੜ੍ਹਦੀ ਆ, ਆਂਦੇ ਉਹ ਬਈਆ ਆਇਆ ਵਾ ਤੇ ਸਾਰੀਆਂ ਕੁੜੀਆਂ ਨੂੰ ਜੱਫੀਆਂ ਪਾਉਣ ਡਿਆ ਸੀ। ਆਹ ਵੇਖੋ, ਕੋਈ ਕਰਤੂਤ ਹੈਗੀ ਇਹਦੇ ਵਿੱਚ? ਜੇ ਪ੍ਰਿੰਸੀਪਲ ਨੂੰ ਗੱਲ ਕੀਤੀ ਤੇ ਆਂਦੀ ਇਹੋ ਜਿਹੀਆਂ ਗੱਲਾਂ ਤੇ ਹੁੰਦੀਆਂ ਰਹਿੰਦੀਆਂ। ਕਿਉਂ ਸਿੱਖਾਂ ਦੀਆਂ ਕੁੜੀਆਂ ਨਾਲ ਇਹੋ ਜਿਹੀਆਂ ਗੱਲਾਂ ਹੋਣ? ਇਹਨਾਂ ਦੇ ਘਰਾਂ 'ਚ ਇਹੋ ਜਿਹੀਆਂ ਗੱਲਾਂ ਹੁੰਦੀਆਂ ਹੋਣਗੀਆਂ, ਸਾਡੇ ਘਰਾਂ 'ਚ ਇਹ ਗੱਲਾਂ ਨਹੀਂ। ਇਹ ਮਹਾਂਪੁਰਖਾਂ ਦਾ ਸਕੂਲ ਆ, ਸੰਗਤ ਦਾ ਸਕੂਲ ਆ, ਨਾ ਕਿ ਦੁੱਗਲ ਦਾ ਤੇ ਰਿਤੂ ਦਾ ਸਕੂਲ ਆ ਤੇ ਨਾ ਜੁਗੇਸ਼ ਦਾ ਸਕੂਲ ਆ। ਸਾਡੀ ਸਾਰਿਆਂ ਦੀ ਇਹੋ ਮੰਗ ਆ ਕਿ ਇਹਨਾਂ ਤਿੰਨਾਂ ਜਾਣਿਆਂ ਨੂੰ ਇੱਥੋਂ ਕੱਢਿਆ ਜਾਵੇ ਤੇ ਜਿਹੜੇ ਜਿਹੜੇ ਸਾਡੇ ਨਾਲ ਬੇਇਨਸਾਫੀਆਂ ਹੋਈਆਂ ਵਾ, ਉਹਨਾਂ ਦਾ ਸਾਨੂੰ ਦੱਸਣ, ਸਾਡੇ ਹੱਲ ਕੱਢਣ। ਫਿਰ ਸਾਨੂੰ ਆਂਦੇ ਮੇਰਾ ਬੇਟਾ ਖੁਦ ਕੱਢਿਆ। ਮੇਰੇ ਬੇਟੇ ਨੂੰ ਬਾਬਿਆਂ ਨੇ, ਵੱਡੇ ਬਾਬਾ ਜੀ ਹੁਣਾਂ ਨੇ ਤੇ ਨਿੱਕੇ ਬਾਬਾ ਜੀ ਹੁਣਾਂ ਨੇ ਖੁਦ ਆਖਿਆ ਕਿ ਇਹਨਾਂ ਦੇ ਬੇਟੇ ਨੂੰ ਰੱਖੋ ਇੱਥੇ, ਐਡਮਿਸ਼ਨ ਦਿਓ। ਜਦੋਂ ਅਸੀਂ ਇਹਨਾਂ ਦੇ ਕੋਲ ਆਏ ਆ, ਇਹਨਾਂ ਪਹਿਲਾਂ ਸਾਨੂੰ ਲਾਰਾ ਲਾਤਾ ਕਿ ਅਸੀਂ ਦੇ ਦਾਂਗੇ ਐਡਮਿਸ਼ਨ। ਹੁਣ ਸਾਨੂੰ ਆਂਦੇ ਕਿ ਬੋਰਡ ਵਾਲਿਆਂ ਨੇ ਜਵਾਬ ਦੇ ਦਿੱਤਾ। ਤੁਸੀਂ ਪੱਤਰਕਾਰ ਜੋ, ਮੈਨੂੰ ਤੁਸੀਂ ਦੱਸੋ ਕਿਹੜਾ ਬੋਰਡ ਵਾਲਾ ਜਵਾਬ ਦਿੰਦਾ? ਕੋਈ ਫੋਨ ਲਾ ਕੇ ਬੋਰਡ ਵਾਲਾ ਜਵਾਬ ਦਿੰਦਾ ਮੈਨੂੰ ਕੋਈ? ਜਿੱਥੋਂ ਜਿੱਥੋਂ ਤੱਕ ਮੇਰੀ ਵੀਡੀਓ ਜਾਊਗੀ, ਮੈਨੂੰ ਸਾਰੇ ਇਹ ਦੱਸਣ ਵੀ ਕਿਹੜਾ ਬੋਰਡ ਵਾਲਾ ਜਿਹੜਾ ਜਵਾਬ ਦਿੰਦਾ ਇੱਥੇ ਆਣ ਕੇ, ਵੀ ਬੋਰਡ ਵਾਲੇ ਫੋਨ ਲਾ ਕੇ ਜਵਾਬ ਦਿੰਦੇ। ਕੋਈ ਰਿਟਨ 'ਚ ਸਾਨੂੰ ਵਿਖਾਉਣ ਪ੍ਰੂਫ, ਕੋਈ ਸਾਨੂੰ ਮੇਲ ਵਿਖਾਉਣ, ਸਾਨੂੰ ਫੋਨ ਨੰਬਰ ਦੇਣ ਕਿਹੜੇ ਫੋਨ ਤੋਂ ਸਾਨੂੰ ਜਵਾਬ ਆਇਆ। ਕਹਿੰਦੇ ਸਾਨੂੰ ਫੋਨ ਤੁਹਾਡੇ ਬੋਰਡ ਵਾਲੇ ਨੇ ਜਵਾਬ ਦੇ ਦਿੱਤਾ ਕਿ ਤੁਹਾਡੇ ਬੱਚੇ ਨੂੰ ਨਹੀਂ ਰੱਖਣਾ। ਸਾਨੂੰ ਹੁਣ ਇਹਨਾਂ ਪਰਸੋਂ ਫੇਰ ਜਵਾਬ ਦੇ ਦਿੱਤਾ। ਤਿੰਨ ਮਹੀਨੇ ਹੋ ਗਏ, ਮੇਰਾ ਬੇਟਾ ਖੁਦ ਘਰ ਬੈਠਾ। ਸਾਡੇ ਤੋਂ ਰਿਕਾਰਡਿੰਗਾਂ ਹੈਗੀਆਂ, ਇਹਨਾਂ ਦੀਆਂ ਖੁਦ ਦੀਆਂ ਰਿਕਾਰਡਿੰਗਾਂ ਹੈਗੀਆਂ ਵਾ। ਜੇ ਸਾਡਾ ਬੱਚਾ ਗਲਤ ਕਦਮ ਉਠਾ ਜੇ, ਸੁਸਾਈਡ ਕਰ ਲੇ, ਕੁਛ ਕਰ ਜੇ, ਇਹ ਜ਼ਿੰਮੇਵਾਰ ਹੋਣਗੇ ਇੱਥੇ ਬੈਠੇ?
ਸਾਨੂੰ ਸਾਡੀਆਂ ਹ- ਮੰਗਾਂ ਦਾ ਹੱਲ ਹੋਣਾ ਚਾਹੀਦਾ। ਇਹ ਵੀਡੀਓ ਵੱਡੇ ਬਾਬਾ ਜੀ ਬਾਬਾ ਸੁੱਖਾ ਸਿੰਘ ਜੀ ਤੱਕ ਜਾਵੇ ਤੇ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ, ਕਿਉਂਕਿ ਅਸੀਂ ਸੰਗਤ ਆ, ਅਸੀਂ ਬਾਬਾ ਜੀ ਦੀ ਸੰਗਤ ਆ। ਇਹ ਜਦੋਂ ਸਕੂਲ ਪਿਆ, ਇਹ ਖੁਦ ਮੇਰੇ ਡੈਡੀ, ਮੇਰੇ ਸਹੁਰਾ ਸਾਹਿਬ ਬਾਟੇ ਚੁੱਕ ਚੁੱਕ ਕੇ ਸਕੂਲ ਪਾਇਆ ਵਾ। ਇਹ ਇਹਨਾਂ ਦਾ ਸਕੂਲ ਨਹੀਂ ਆ, ਇਹ ਸੰਗਤ ਦਾ ਸਕੂਲ ਆ।
ਮੇਰਾ ਨਾਮ ਖੁਸ਼ਪ੍ਰੀਤ ਕੌਰ ਆ ਤੇ ਮੈਂ ਮੈਂ ਟੈਂਥ ਕਲਾਸ ਦੀ ਸਟੂਡੈਂਟ ਆ ਤੇ ਇੱਥੇ ਗੁਰੂ ਗੋਬਿੰਦ ਸਿੰਘ ਕਾਨਵੈਂਟ ਸਕੂਲ ਦੇ ਵਿੱਚ ਪੜ੍ਹਦੀ ਆ।
ਇਹ ਪੁੱਤਰ, ਕੀ ਮਸਲਾ ਹੈ ਅੱਜ ਇਹ?
ਅੰਕਲ ਜੀ, ਇੱਥੇ ਜਿਹੜੇ ਪ੍ਰਿੰਸੀਪਲ ਆ ਨਾ, ਇਹ ਤੋਂ ਜਿਹੜੇ ਆ ਨਾ ਬੱਚਿਆਂ ਦਾ ਸਾਥ ਨਹੀਂ ਦਿੰਦੇ, ਇਹ ਬੱਚਿਆਂ ਨੂੰ ਗਲਤ ਬੋਲਦੇ ਆ। ਇਹ ਟੀਚਰ ਬਿਲਕੁਲ ਨਹੀਂ ਇੱਥੇ ਸਕੂਲੇ ਹੈਗੇ ਤੇ ਜਿਹੜੇ ਚੰਗੇ ਟੀਚਰ ਉਹਨਾਂ ਤੇ ਗਲਤ ਇਲਜ਼ਾਮ ਲਾ ਕੇ ਤੇ ਇੱਥੇ ਸਕੂਲ ਤੋਂ ਬਾਹਰ ਕੱਢ ਦਿੰਦੇ ਆ। ਹੈ ਇਹ ਬੱਚਿਆਂ ਨੂੰ ਇਹ ਗੱਲ ਕਹਿੰਦੇ ਆ ਕਿ ਤੁਸੀਂ ਅਹ, ਆਪਦੇ ਟੀਚਰਾਂ ਨੂੰ ਆਈਡੀਆਂ ਦਿੱਤੀਆਂ ਵਾ, ਜਦ ਕਿ ਟੀਚਰ ਜਿਹੜੇ ਆ ਨਾ, ਡੀਪੀ ਸਰ ਸੀਗੇ ਸਾਡੇ, ਉਹਨਾਂ ਨੂੰ ਇਹਨਾਂ ਨੇ ਕੱਢਿਆ ਸਕੂਲੋਂ ਤੇ ਉਹਨਾਂ ਨੂੰ ਕਿਹਾ ਵਾ ਕਿ ਤੁਸੀਂ ਜਿਹੜੀਆਂ ਆਈਡੀਆਂ ਦਿੰਦੇ ਜੇ ਬੱਚਿਆਂ ਨੂੰ, ਤੇ ਅਗਲਿਆਂ ਨੇ ਸਰ ਨੇ ਇਹ ਸਾਨੂੰ ਗੱਲ ਕਹੀ ਆ ਕਿ ਤੁਸੀਂ ਸਿਰਫ ਮੇਰੀਆਂ ਭੈਣਾਂ ਵਰਗੀਆਂ ਜੇ। ਉਹਨਾਂ ਨੇ ਅੱਜ ਤੱਕ ਸਾਨੂੰ ਕਦੀ ਕੋਈ ਉੱਚੀ ਨੀਵੀਂ ਨਹੀਂ ਕਹੀ ਤੇ ਬਾਬਾ ਜੀ ਨੇ ਵੀ ਇਹ ਗੱਲ ਕਹੀ ਆ ਕਿ ਬੱਚੇ ਹਰਾਸ ਅਹ ਜਿਹੜੇ ਡੀਪੀ ਸਰ ਆ ਉਹ ਹਰਾਸਮੈਂਟ ਕਰਦੇ ਬੱਚਿਆਂ ਨਾਲ। ਇਹ ਗੱਲ ਬਿਲਕੁਲ ਗਲਤ ਆ। ਤੇ ਜਿਹੜੇ ਪ- ਪੜ੍ਹਾਈ ਤੇ ਬਿਲਕੁਲ ਵੀ ਨਹੀਂ ਕਹਿਣ ਦਾ, ਆਈਸੀਐਸਈ ਬੋਰਡ ਆ, ਇਹਦੇ ਵਿੱਚ ਬਿਲਕੁਲ ਪੜ੍ਹਾਈ ਨਹੀਂ ਹੈਗੀ। ਜਿੱਥੋਂ ਤੱਕ ਦੀ ਗੱਲ ਆ, ਇੱਕ ਸਰ ਲੈ ਕੇ ਆਏ ਸਰ ਲੈ ਕੇ ਆਏ ਠੀਕ ਆ, ਹੈਗੇ ਹੀ ਕਹਿਣਾ ਨਹੀਂ ਚਾਹੀਦਾ ਪਰ ਹੈਗੇ ਸਿਰਫ ਉਹ ਭਈਏ ਹੀਗੇ। ਇੱਥੇ ਹੈਗੇ ਪੈਲੀਆਂ ਦੇ ਵਿੱਚ ਜਾ ਕੇ ਬੱਚਿਆਂ ਨੇ ਵੇਖਿਆ, ਉੱਥੇ ਬੀੜੀਆਂ ਪੀਂਦੇ, ਜਰਦੇ ਲਾਉਂਦੇ ਤੇ ਇੱਥੇ ਆ ਕੇ ਪੰਜਵੀਂ ਕਲਾਸ ਦੀਆਂ ਕੁੜੀਆਂ ਦੇ ਨਾਲ ਗਲਤ ਹਰਕਤਾਂ ਕੀਤੀਆਂ ਗਈਆਂ ਵਾ। ਤੇ ਪ੍ਰਿੰਸੀਪਲ ਨੂੰ ਇਸ ਗੱਲ ਤੋਂ ਕੇਸ ਕਰਨਾ ਚਾਹੀਦਾ ਸੀ ਕਿ ਨਹੀਂ? ਉਹਨਾਂ ਨੇ ਅੱਗੋਂ ਕੀ ਕੀਤਾ? ਸਕੂਲ ਤੋਂ ਬਾਹਰ ਕੱਢਤੀ, ਬਸ ਗੱਲ ਖਤਮ। ਮੈਨੂੰ ਦੋ ਮੁੰਡੇ ਆਏ, ਗਲਤ ਗੱਲਾਂ ਬੋਲ ਕੇ ਗਏ, ਮੈਂ ਕੋਈ ਗੱਲ ਨਹੀਂ ਕਹੀ। ਪ੍ਰਿੰਸੀਪਲ ਦੇ ਕੋਲ ਗਿਆ ਤੇ ਪ੍ਰਿੰਸੀਪਲ ਮੈਡਮ ਨੇ ਅੱਗੋਂ ਇਹ- ਇੰਨੀ ਗੱਲ ਕਹੀ ਹੈ, ਇਹੋ ਜਿਹੀਆਂ ਗੱਲਾਂ ਤੇ ਹੁੰਦੀਆਂ ਹੀ ਰਹਿੰਦੀਆਂ ਵਾ, ਇਹ ਕੋਈ ਕਹਿਣ ਵਾਲੀਆਂ ਗੱਲਾਂ? ਤੇ ਅੱਗੋਂ ਜੇ ਘਰਦਿਆਂ ਨੂੰ ਕੁਛ ਅਸੀਂ ਕਿਹਾ, ਆਂਦੇ ਇਹੋ ਜਿਹੀਆਂ ਗੱਲਾਂ ਘਰੇ ਨਹੀਂ ਦੱਸੀਦੀਆਂ, ਤੁਸੀਂ ਪਹਿਲਾਂ ਮੇਰੇ ਕੋਲ ਆਓ। ਜਦੋਂ ਹੁਣ ਕੁਛ ਕਿਹਾ ਹੀ ਨਹੀਂ ਪ੍ਰਿੰਸੀਪਲ ਨੇ ਤੇ ਅੱਗੋਂ ਅਸੀਂ ਕੀ ਕਹਿ ਸਕਦੇ ਆ?
ਮਤਲਬ ਕੀ ਕਰਨਾ ਚਾਹੁੰਦੇ ਤੁਸੀਂ ਅੱਗੇ?
ਅਸੀਂ ਇਹ ਚਾਹੁੰਦੇ ਆ ਕਿ ਹੁਣ ਸਾਡਾ ਡਾਇਰੈਕਟਰ ਸਰ ਤੇ ਪ੍ਰਿੰਸੀਪਲ ਮੈਡਮ ਹਟ ਜਾਣ, ਕਿਉਂਕਿ ਯੋਗੇਸ਼ ਜਿਹੜੇ ਯੋਗੇਸ਼ ਸਰ ਵੀ ਆ, ਉਹ ਵੀ ਸਾਡੀਆਂ ਸਾਰੀਆਂ ਗੱਲਾਂ ਜੋ ਕਿ ਨਹੀਂ ਹੁੰਦੀਆਂ, ਉਹ ਵੀ ਵਧਾ ਚੜਾ ਕੇ ਜਾ ਕੇ ਤੇ ਆਫਿਸ ਦੇ ਵਿੱਚ ਦੱਸਦੇ ਆ।
ਕਲਾਸ 'ਚ ਪੜ੍ਹਦੀ ਹਾਂ ਅਤੇ ਮੈਂ ਇੱਥੇ ਬੜੇ ਸਾਲਾਂ ਤੋਂ ਪੜ੍ਹਦੀ ਹਾਂ ਅਤੇ ਇੱਥੋਂ ਦਾ ਮਾਹੌਲ ਪਹਿਲਾਂ ਬਹੁਤ ਵਧੀਆ ਹੁੰਦਾ ਸੀ ਅਤੇ ਜਦੋਂ ਦੇ ਇੱਕ ਸਾਲ ਤੋਂ ਇਹ ਟੀਚਰ ਆਏ ਨੇ, ਪ੍ਰਿੰਸੀਪਲ, ਡਾਇਰੈਕਟਰ ਸਰ, ਪਹਿਲਾਂ ਬਹੁਤ ਵਧੀਆ ਰਹਿੰਦੇ ਰਹੇ ਸੀ ਜਦੋਂ ਪੁਰਾਣੇ ਪੁਰਾਣੇ ਪ੍ਰਿੰਸੀਪਲ ਸੀ, ਅਤੇ ਹੁਣ ਤੋਂ ਜਦੋਂ ਉਹਨਾਂ ਦੇ ਪ੍ਰਿੰਸੀਪਲ ਨਵੇਂ ਲਿਆਂਦੇ ਹੋਏ ਨੇ, ਉਦੋਂ ਦਾ ਸਕੂਲ ਦਾ ਬੇੜਾ ਗਰਕ ਹੋ ਗਿਆ। ਇਹ ਆਈ ਸੀ ਐਸ ਸੀ ਬੋਰਡ ਆ, ਕਿਸੇ ਐਂਗਲ ਤੋਂ ਇਹ ਲੱਗਦਾ ਹੀ ਨਹੀਂ ਆਈ ਸੀ ਐਸ ਸੀ ਬੋਰਡ ਆ, because ਇੱਥੇ ਟੀਚਰ ਦਾ ਜਦੋਂ ਇੱਥੇ ਟੀਚਰ ਲਿਆਉਂਦੇ, ਉਹਨਾਂ ਦਾ ਬੈਕਗਰਾਊਂਡ ਕੋਈ ਟੈ ਚੈੱਕ ਨਹੀਂ ਹੁੰਦਾ, ਕਿਉਂਕਿ ਇੱਥੇ ਇੱਕ ਟੀਚਰ ਲਿਆਂਦੇ ਗਏ ਸੀ, ਉਹਨਾਂ ਦਾ ਕੋਈ ਇੰਨਾ ਬੈਕਗਰਾਊਂਡ ਚੈੱਕ ਨਹੀਂ ਕੀਤਾ। ਅਤੇ ਜਦੋਂ ਸਾਨੂੰ ਕਿਸੇ ਟੀਚਰ ਦੀ ਸਮਝ ਲੱਗਦੀ ਹੈ, ਜਿਹੜੇ ਵਧੀਆ ਹੋਣ, ਉਹਨਾਂ ਨੂੰ ਇਹ ਉਸੇ ਵੇਲੇ ਚੇਂਜ ਕਰ ਦਿੰਦੇ ਜਾਂ ਉਹਨਾਂ ਨੂੰ ਸਕੂਲੋਂ ਹੀ ਕਢਾ ਦਿੰਦੇ ਆ, because ਉਹ ਟੀਚਰ ਬਹੁਤ ਵੈਲੀ ਵੈਲ ਕੁਆਲੀਫਿ ਵੈਲ ਕੁਆਲੀਫਾਈਡ ਹੁੰਦੇ ਆ ਅਤੇ ਬਾਅਦ ਵਿੱਚ ਇੰਝ ਇੱਥੇ ਜਿਸ ਤਰ੍ਹਾਂ ਬੱਚੇ ਆਉਂਦੇ ਨੇ ਅਤੇ ਬੱਚਿਆਂ ਨੂੰ ਇਹ ਕੋਈ ਇਹਨਾਂ ਫੈਸਿਲਿਟੀਜ਼ ਨਹੀਂ ਹੈਗੀਆਂ ਇੱਥੇ। ਪਾਣੀ ਵੀ ਬਹੁਤ ਗੰਦਾ, ਵਾਸ਼ਰੂਮਾਂ ਦੇ ਕੋਈ ਲੋਕ ਨਹੀਂ ਲੱਗਦੇ ਇੱਥੇ। ਅਤੇ ਬਾਅਦ ਵਿੱਚ ਮੈਂ ਮੇਰੀ ਬਸ ਇਹੀ ਮੰਗ ਆ ਕਿ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ, ਪ੍ਰਿੰਸੀਪਲ ਮੈਮ ਨੂੰ ਕਿ।
ਮੇਰਾ ਨਾਮ ਸਿਮਰਨਜੀਤ ਕੌਰ ਹੈ ਤੇ ਮੈਂ ਗੁਰੂ ਗੋਬਿੰਦ ਸਿੰਘ ਕਨਵੈਂਟ ਸਕੂਲ ਦੀ ਸਟੂਡੈਂਟ ਹਾਂ, ਟੈਂਥ ਕਲਾਸ ਦੀ ਵਿਦਿਆਰਥਣ ਹਾਂ। ਮੈਂ ਇੱਥੋਂ ਜਿੱਦਣ ਦਾ ਨਾਈਨਥ ਦਾ ਰਿਜ਼ਲਟ ਸੀ, ਮੈਂ ਉਦੋਂ ਇੱਥੇ ਆਈ ਸੀ ਤੇ ਉਦੋਂ ਮੈਨੂੰ ਸਾਰੇ ਪੇਰੈਂਟਸ ਦਾ ਇਹੀ ਅ- ਹੱਕ ਹੁੰਦਾ ਵਾ ਕਿ ਆਪਣੇ ਸ- ਬੱਚਿਆਂ ਦੇ ਸਕੂਲੇ ਜਾ ਕੇ ਟੀਚਰਾਂ ਦੀ ਜ਼ਰੂਰ ਗੱਲ ਕਰਨ। ਮੇਰੇ ਮੰਮਾ ਵੀ ਆਏ ਸੀ ਤੇ ਕਹਿ ਕੇ ਗਏ ਸੀ ਕਿ ਟੀਚਰ ਨਹੀਂ ਹੈਗੇ ਤੇ ਇੱਦਾਂ ਟੀਚਰ ਲਿਆਓ, ਤੇ ਮੈਂ ਸਿਰਫ ਇੰਨੀ ਕੁ ਗੱਲ ਕੀਤੀ ਕਿ ਮਨਜੀਤ ਮੈਮ ਵਰਗੇ ਟੀਚਰ ਲਿਆਓ, ਤੇ ਇਹਨਾਂ ਨੇ ਮੈਨੂੰ ਉਦੋਂ ਕਿਹਾ ਕਿ ਤੂੰ ਪੋਲੀਟਿਕਸ ਖੇਡਦੀ ਆਂ, ਤੂੰ ਮੈਡਮ ਦੇ ਨਾਲ ਪੱਕਾ ਲਿੰਕ 'ਚ ਹੋਵੇਂਗੀ। ਤੇ ਜਦ ਕਿ ਉਹ ਮੈਡਮ ਨਾਲ ਮੈਂ ਕਦੇ ਫੋਨ ਤੇ ਗੱਲ ਵੀ ਨਹੀਂ ਕੀਤੀ, ਤੇ ਉਹ ਇਹਨਾਂ ਨੇ ਮੈਨੂੰ, ਮੇਰੇ ਨਾਲ ਆ ਵੀ ਕੁੜੀ ਹੈਗੀ, ਤੇ ਇਹਨਾਂ ਨੇ ਮੈਨੂੰ ਕਹਿ ਤਾ ਕਿ ਤੂੰ ਪੋਲੀਟਿਕਸ ਖੇਡਦੀ ਆ। ਉਹ ਤੋਂ ਬਾਅਦ ਨਾ ਇੱਥੇ ਪਾਣੀ ਦੀ ਵਧੀਆ ਫੈਸਿਲਿਟੀ ਹੈਗੀ ਆ, ਪਰ ਪਾਣੀ ਵੀ ਗੰਦਾ ਪਿਆਉਂਦੇ ਆ ਤੇ ਵਾਸ਼ਰੂਮ ਦੇ ਬਿਲਕੁਲ ਵੀ ਉਹ ਸਾ- ਕੁੰਡੀਆਂ ਬਿਲਕੁਲ ਨਹੀਂ ਲੱਗਦੀਆਂ ਵਾਸ਼ਰੂਮ ਦੀਆਂ। ਤੇ ਬਸ ਇਹੀ ਆ ਕਿ ਪ੍ਰਿੰਸੀਪਲ ਮੈਮ ਕੱਢੋ, ਤੇ ਨਾਲੇ ਸਾਨੂੰ ਚੰਗਾ ਨਹੀਂ ਬੋਲਦੇ, ਤੇ ਜਦੋਂ ਅਸੀਂ ਟੀਚਰ ਦੀ ਜਾ ਕੇ ਗੱਲ ਕਰਦੇ ਹਾਂ ਤੇ ਸਾਨੂੰ ਕਹਿੰਦੇ ਜਿੱਥੇ ਉਹ ਟੀਚਰ ਪੜ੍ਹਦੇ ਤੇ ਤੁਸੀਂ ਵੀ ਉੱਥੇ ਚੱਲ ਜਾਓ।
ਮੇਰਾ ਨਾਮ ਰੋਜ਼ਪ੍ਰੀਤ ਕੌਰ ਹੈ। ਮੈਂ ਕਲਾਸ ਪਲੱਸ ਟੂ ਦੀ ਵਿਦਿਆਰਥਣ ਹਾਂ। ਮੈਂ ਗੁਰੂ ਗੋਬਿੰਦ ਸਿੰਘ ਕਨਵੈਂਟ ਸਕੂਲ ਵਿੱਚ ਪੜ੍ਹਦੀ ਹਾਂ। ਇੱਥੋਂ ਦੇ ਸਕੂਲ ਵਿੱਚ ਕੋਈ ਵੀ ਟੀਚਰ ਦੀ ਫੈਸਿਲਿਟੀ ਤੇ ਬਿਲਕੁਲ ਨਹੀਂ ਹੈਗੀ। ਸਾਡੀ ਕਲਾਸ ਪਲੱਸ ਟੂ ਹੈ, ਪਲੱਸ ਟੂ ਬੋਰਡ ਦੀ ਕਲਾਸ ਹੁੰਦੀ ਆ। ਬੋਰਡ ਦੀ ਕਲਾਸ ਵਿੱਚ ਜਿੱਥੇ ਕਿ ਹੁਣ ਤੱਕ ਦਾ ਬੱਚਿਆਂ ਦਾ ਸਿਲੇਬਸ ਇੰਨੀ ਗਾਂਹ ਚੱਲ ਗਿਆ ਵਾ ਅਤੇ ਸਾਡਾ ਹਜੇ ਹਰ ਇੱਕ ਸਬਜੈਕਟ ਦਾ ਇੱਕ ਚੈਪਟਰ ਵੀ ਨਹੀਂ ਹੋਇਆ। ਸਾਡੇ ਛੇ ਸਬਜੈਕਟ ਆ, ਛੇਆਂ ਸਬਜੈਕਟਾਂ ਵਿੱਚੋਂ ਬਸ ਸਾਡੇ ਦੋ ਟੀਚਰ ਆ। ਹੁਣ ਵੇਖੋ, ਜਿਹੜੇ ਦੋ ਟੀਚਰ ਆ ਉਹ ਵੀ ਉਹ ਬਹੁਤ ਵਧੀਆ ਪੜ੍ਹਾਉਂਦੇ ਆ। ਛੇਆਂ ਵਿੱਚੋਂ ਦੋ ਸਬਜੈਕਟ ਅਸੀਂ ਕਰਾਂਗੇ ਅਤੇ ਬਾਕੀ ਸਬਜੈਕਟ ਸਾਡੇ ਕਿੱਥੇ ਜਾਣੇ ਆ? ਸਾਨੂੰ ਪਲੱਸ ਟੂ ਵਿੱਚ, ਪਲੱਸ ਟੂ ਤੋਂ ਬਾਅਦ ਅਸੀਂ ਜਿੱਥੇ ਵੀ ਜਾਣਾ, ਉੱਥੇ ਸਾਡੇ ਕਰਦੇ ਨੰਬਰ ਮੈਟਰ, ਅਤੇ ਇਹਨਾਂ ਲਈ ਕੋਈ ਨਹੀਂ ਆ ਕਿ ਬੱਚਿਆਂ ਦੇ ਨੰਬਰ ਆਉਣ ਜਾਂ ਨਾ ਆਉਣ। ਜਿਹੜੇ ਟੀਚਰ ਇੱਥੋਂ ਦੇ ਵਧੀਆ ਹੁੰਦੇ ਆ, ਇੰਨੇ ਵਧੀਆ ਸਾਡੇ ਕਮਿਸਟਰੀ ਦੇ ਟੀਚਰ ਹੁੰਦੇ ਸੀਗੇ, ਉਹ ਵੀ ਇਹਨਾਂ ਤੋਂ ਤੰਗ ਆ ਕੇ ਉਹ ਵੀ ਚਲ ਗਏ ਨੇ। ਅਤੇ ਬਾਕੀ ਹੁਣੇ ਹੁਣੇ ਨਵੇਂ ਡੀ ਪੀ ਸਰ ਆਏ ਸੀਗੇ, ਉਹ ਸਰ ਇੰਨਾ ਕੁ ਵਧੀਆ ਪੜ੍ਹਾਉਂਦੇ ਸੀਗੇ, ਕੋਈ ਹਿਸਾਬ ਨਹੀਂ, ਪਰ ਉਹਨਾਂ ਨੂੰ ਉਹਨਾਂ ਨੇ ਇਹਨਾਂ ਨੂੰ ਬਿਨਾਂ ਵਜ੍ਹਾ ਉਹਨਾਂ ਨੇ ਇਹਨਾਂ ਉਹਨਾਂ ਦੀ ਗਲਤੀ ਕੱਢ ਕੇ ਉਹਨਾਂ ਨੂੰ ਸਕੂਲੋਂ ਕੱਢਤਾ। ਅਤੇ ਜੇ ਹੁਣ ਇੱਕ ਇਹਨਾਂ ਦਾ ਬਸ ਇਹੀ ਆ ਕਿ ਜਿਹੜੇ ਟੀਚਰ ਇਹਨਾਂ ਦੇ ਵੱਲ ਆ ਉਹਨਾਂ ਨੂੰ ਇਹ ਰੱਖਦੇ ਆ, ਅਤੇ ਜਿਹੜੇ ਟੀਚਰ ਬੱਚਿਆਂ ਨੂੰ ਪੜ੍ਹਾਉਂਦੇ ਆ ਉਹਨਾਂ ਦੀ ਇਹ ਕੋਈ ਵੈਲਿਊ ਨਹੀਂ ਕਰਦੇ।
ਕੀ ਮੰਗ ਕਰਦੇ ਪੁੱਤਰ ਤੁਸੀਂ ਕਮੇਟੀ ਤੋਂ, ਮੈਨੇਜਮੈਂਟ ਕਮੇਟੀ ਤੋਂ ਕੀ ਮੰਗ ਕਰਦੇ?
ਅਸੀਂ ਬਸ ਇਹੀ ਚਾਹੁੰਦੇ ਹਾਂ ਕਿ ਆਹ ਪ੍ਰਿੰਸੀਪਲ ਨੂੰ ਸਸਪੈਂਡ ਕੀਤਾ ਜਾਵੇ, ਇਹ ਪ੍ਰਿੰਸੀਪਲ ਹੁਣ ਇਹ ਸਕੂਲ ਨਾ ਰਵੇ।
ਮੈਂ ਸਵਰਨ ਸਿੰਘ ਸੈਕਟਰੀ ਨਾਤੇ ਦੇ ਹੋਣ ਤੇ ਸਕੂਲ ਦਾ ਹਾਲਾਤ ਵੇਖ ਕੇ ਮੈਂ ਦਿੱਲੀ ਗਿਆ, ਮੈਂ ਦਿੱਲੀੋਂ ਫੌਰਨ ਇੱਧਰ ਆਇਆ। ਸਾਡੇ ਸਰਪੰਚ ਲਾਡੀ ਜੀ ਉਹਨਾਂ ਨੂੰ ਪਤਾ ਵਾ, ਮੇਰੀ ਉਹਨਾਂ ਨਾਲ ਗੱਲ ਹੋਈ। ਚਲੋ ਮੈਂ ਉੱਥੋਂ ਇੱਕ ਦਿਨ ਦੋ ਦਿਨ ਹੋਰ ਮੈਂ ਰੁਕ ਕੇ ਆਉਣਾ ਸੀ, ਮੇਰੀ ਇੰਟਰਵਿਊ ਹੋਈ ਯੂ ਐਸ ਏ ਦੀ, ਮੈਂ ਉਹ ਵਿੱਚ ਛੱਡ ਕੇ ਭੰਗ ਕਰਕੇ ਆਇਆ। ਮੈਨੂੰ ਮੁੜ ਕੇ ਪਾਰਮੈਂਟ ਪਤਾ ਨਹੀਂ ਕਦੋਂ ਮਿਲਣੀ ਹੈ। ਜੋ ਸਾਡੇ ਸਕੂਲ ਦੇ ਹਾਲਾਤ ਆ, ਜਦੋਂ ਦੀ ਇਹ ਦੁੱਗਲ ਸਾਹਿਬ ਦੀ ਬੇਟੀ ਇੱਥੇ ਆਈ ਆ, ਇਹਨੇ ਆਣ ਕੇ ਸਕੂਲ ਦਾ ਸਤਿਆਨਾਸ਼ ਕਰ ਘੱਤਿਆ। ਮੈਂ ਜੇ ਮੈਨੇਜਮੈਂਟ ਦਾ ਸਕੂਲ ਦਾ ਸੈਕਟਰੀ ਆ, ਇਹਨਾਂ ਸੈਕਟਰੀ ਦੀ ਪਰਵਾਹ ਨਹੀਂ ਕੀਤੀ, ਜਾਂ ਕੋਈ ਹੋਰ ਕੋਈ ਆ, ਕੋਈ ਮਾਪੇ ਬੱਚਿਆਂ ਦੇ ਆਉਂਦੇ ਆ, ਉਹਨਾਂ ਨੂੰ ਗੇਟ ਤੇ ਖਿਲਾਰ ਛੱਡਦੇ ਆ। ਬਹੁਤ ਇਹਨਾਂ ਤੋਂ ਦੁਖੀ ਸਾਰਾ ਹੀ ਇਲਾਕਾ ਵਾ। ਮੈਂ ਇਹਨੂੰ ਦੁੱਗਲ ਸਰ ਨੂੰ ਆਣ ਕੇ ਆਖਿਆ, ਮੈਂ ਵੀ ਸਾਰੇ ਇਲਾਕੇ ਦੀ ਆਵਾਜ਼ ਮੇਰੇ ਕੋਲ ਆਉਣ ਡਈ ਆ, ਤੁਸੀਂ ਦੁੱਗਲ ਸਾਹਿਬ ਥੋੜ੍ਹਾ ਸੁਧਾਰ ਕਰੋ ਆਪਣੇ ਆਪ ਦਾ, ਤੇ ਤੁਸੀਂ ਜਦੋਂ ਬੱਚਿਆਂ ਦੇ ਪੇਰੈਂਟਸ ਆਉਂਦੇ ਉਹਨਾਂ ਦੀ ਆਵਾਜ਼ ਜਿਹੜੀ ਉਹ ਸੁਣਿਆ ਕਰੋ। ਉਹਨਾਂ ਬੱਚਿਆਂ ਦੇ ਪੈਸਿਆਂ ਤੋਂ ਤੁਸੀਂ ਆਪਦੀਆਂ ਤਨਖਾਹਾਂ ਲੈ ਕੇ ਆਪਦਾ ਪਾਲਣਾ ਪੋਸ਼ਣ ਕਰਦੇ, ਤੇ ਤੁਸੀਂ ਉਹਨਾਂ ਬੱਚਿਆਂ ਦੇ ਜਿਨ੍ਹਾਂ ਨੇ ਮਾਪਿਆਂ ਨੇ ਤਨਖਾਹਾਂ ਦੇਣੀਆਂ ਤੁਹਾਨੂੰ, ਬੱਚਿਆਂ ਨੂੰ ਫੀਸਾਂ ਭਰਨੀਆਂ, ਉਹਨਾਂ ਦੀ ਗੱਲ ਕਿਉਂ ਨਹੀਂ ਸੁਣਦੇ? ਇਹ ਮਤਲਬ ਦਾ ਵੀ ਨਹੀਂ, ਮੈਂ ਕਿਸੇ ਦੀ ਨਹੀਂ ਗੱਲ ਸੁਣਨੀ। ਮੈਂ ਇਹ ਤੁਹਾਡੇ ਕੋਲ ਹੀ ਗੱਲ ਆਉਂਦੀ ਸਾਰੀ, ਸਾਡੇ ਕੋਲ ਨਹੀਂ ਆਉਂਦੀ। ਮੈਂ ਕਿਹਾ ਜਦੋਂ ਮੈਂ ਸਕੂਲ ਦਾ ਸੈਕਟਰੀ ਹਾਂ, ਮੇਰੇ ਕੋਲ ਹੀ ਆਉਣੀ ਆ। ਇਹ ਕਰਕੇ ਇਹ ਤੋਂ ਅਸੀਂ ਦੁੱਗਲ ਸਰ ਤੋਂ ਤੇ ਉਹਨਾਂ ਦੀ ਬੇਟੀ ਤੋਂ ਇੰਨੇ ਹੀ ਪਰੇਸ਼ਾਨ ਆ ਵੀ ਅਸੀਂ ਉਹ ਤਸੀਫਾ ਮੈਂ ਇਹਨਾਂ ਤੋਂ ਲੈਣਾ ਚਾਹੁੰਦੇ ਆ। ਇਹ ਸਾਨੂੰ ਜੇ ਚੰਗੇ ਹੋਣ ਤੇ ਆਪਣੇ ਆਪ ਹੀ ਤਸੀਫਾ ਦੇ ਕੇ ਨਿਕਲ ਜਾਣ ਤੇ ਬਹੁਤ ਚੰਗੀ ਗੱਲ ਆ, ਨਹੀਂ ਤੇ ਇਲਾਕਾ ਨਿਵਾਸੀ ਸਾਰੇ ਇਹਨਾਂ ਨੂੰ ਤਸੀਫਾ ਲੈ ਕੇ ਹਟਾਂਗੇ ਤੇ ਲਵਾਂਗੇ। ਮੈਂ ਦੁੱਗਲ ਸਰ ਦੇ ਕੋਲ ਆਇਆ ਜੀ, ਆਣ ਕੇ ਉਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਵੀ ਸਰ ਜੀ ਤੁਸੀਂ ਮਤਲਬ ਇਹਨਾਂ ਗੱਲਾਂ ਤੋਂ ਸਰੀਆਂ ਤੇ ਤੁਸੀਂ ਮਤਲਬ ਕਰੋ, ਤੇ ਬੇਟੀ ਮੈਨੂੰ ਬੋਲਦੇ ਆ, ਤੁਸੀਂ ਮੈਨੂੰ ਆਹ ਗੱਲ ਸੈਕਟਰੀ ਸਾਹਿਬ ਬੋਲੀ ਆ, ਮੈਂ ਮੈਂ ਅੱਜ ਵੀ ਬੋਲੀ, ਕੱਲ੍ਹ ਵੀ ਬੋਲੂੰਗਾ ਤੇ ਪਿੱਛ ਅਗਲੇ ਆਉਣ ਵਾਲੇ ਸਮੇਂ 'ਚ ਵੀ ਬੋਲੂੰਗਾ, ਪਰ ਜਦੋਂ ਦੀ ਤੂੰ ਸਕੂਲੇ ਆਈ ਹੈ ਤੂੰ ਸੱਤਿਆਨਾਸ਼ ਕਰ ਕੱਤਿਆ। ਇਹਨਾਂ ਦੁੱਗਲ ਸਾਹਿਬ ਨੇ ਆਖਿਆ ਵੀ ਮੈਂ ਤੁਹਾਡੇ ਤੇ ਪਰਚੇ ਕਰਵਾਊਂਗਾ। ਮੈਂ ਇਹਨਾਂ ਨੂੰ ਗਾੜੀ ਮੇਰੇ ਨਾਲ ਖੁਦ ਗੱਲ ਆਹਮੋ ਸਾਹਮਣੇ ਗੱਲ ਹੋਈ ਆ। ਮੈਂ ਕਿਹਾ ਦੁੱਗਲ ਸਾਹਿਬ ਤੁਸੀਂ ਪਹਿਲੋਂ ਪਰਚੇ ਕਰਵਾ ਲਓ, ਅਸੀਂ ਤੇ ਤੇਰੇ ਕਰਵਾਏ ਨਹੀਂ, ਤੂੰ ਮਤਲਬ ਬੰਦਾ ਇੱਥੇ ਸਾਡੇ ਸਕੂਲ ਦਾ ਜਿਹੜਾ ਸੇਵਾਦਾਰ ਸੀ ਉਹ ਮਾਰ ਘੱਤਿਆ, ਤੇਰੇ ਦੁੱਖੋਂ ਮਰਿਆ, ਤੇ ਅਸੀਂ ਤੇ ਕਰਵਾਏ ਨਹੀਂ ਨਾ, ਤੇ ਤੂੰ ਪਹਿਲੋਂ ਸਾਡੇ ਤੇ ਜਿੰਨਿਆਂ ਦੇ ਆਪਣੀ ਕਮੇਟੀ ਆ, ਮੈਨੇਜਮੈਂਟ ਕਮੇਟੀ ਆ, ਸਾਡੇ ਤੇ ਪਰਚੇ ਕਰਵਾਓ, ਉਹਦਾ ਰਿਜ਼ਲਟ ਅਸੀਂ ਤੈਨੂੰ ਬਾਅਦ ਚ ਦਿਆਂਗੇ ਵੀ ਕੀ ਦਿੰਦੇ ਆ। ਇਹ ਮਤਲਬ ਕਮੇਟੀ ਨੂੰ ਵੀ ਧਮਕੀ ਦਿੰਦਾ ਵੀ ਮੈਂ ਤੁਹਾਡੇ ਤੇ ਪਰਚੇ ਕਰਾਉਣੇ ਆ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ ਜੀ, ਕੀ ਗੱਲ?
ਸਰਨ ਸਿੰਘ ਮੇਰਾ ਨਾਂ ਜੀ, ਮੇਰਾ ਸੈਕਟਰੀ ਦਾ ਅਹੁਦਾ ਜੀ।
ਹਾਂਜੀ, ਕੀ ਅਹੁਦਾ ਤੁਹਾਡਾ? ਹਾਂਜੀ, ਕੀ ਗੱਲ ਹੋਈ ਦੱਸੋ।
ਗੱਲ ਹੈ ਜੀ, ਇੱਥੇ ਪਬਲਿਕ ਇਕੱਠੀ ਹੋਈ, ਇਲਾਕੇ ਦਾ ਜੋ ਵੀ ਸੰਗਤ ਇਕੱਠੀ ਹੋਈ ਆ, ਬੱਚੇ ਇਕੱਠੇ ਹੋਏ ਆ, ਬੱਚਿਆਂ ਦੇ ਪੇਰੈਂਟਸ ਇਕੱਠੇ ਹੋਏ ਆ, ਉਹਨਾਂ ਦਾ ਜਿਹੜਾ ਦੁੱਖ ਅਸੀਂ ਉਹ ਸੁਣ ਕੇ ਤੇ ਸਾਥੋਂ ਬਰਦਾਸ਼ਤ ਨਹੀਂ ਹੋਇਆ। ਅਸੀਂ ਮੌਕੇ 'ਤੇ ਇਸ ਗੱਲ ਨੂੰ ਮਤਲਬ ਵੇਖ ਕੇ, ਇੱਕ ਕੋਲ ਮੇਰੇ ਕੋਲ ਪਹਿਲਾਂ ਵੀ ਸ਼ਿਕਾਇਤਾਂ ਆਉਂਦੀਆਂ ਰਹੀਆਂ, ਤੇ ਅਸੀਂ ਉਸ ਚੀਜ਼ ਨੂੰ ਵੇਖ ਕੇ ਮਤਲਬ ਦੁਖੀ ਹੋਏ ਆ ਲੋਕਾਂ ਨੂੰ ਵੇਖ ਕੇ, ਤੇ ਮੌਕੇ 'ਤੇ ਇਹਨਾਂ ਨੇ ਅਸੀਂ ਤਿੰਨਾਂ ਜਣਿਆਂ ਨੂੰ ਦੁੱਗਲ ਸਾਹਿਬ, ਪ੍ਰਿੰਸੀਪਲ ਜਗਨੇਸ਼ ਨੂੰ ਅਸੀਂ ਮਤਲਬ ਸਸਪੈਂਡ ਕਰਦੇ ਹਾਂ। ਇਹਦੀ ਅਸੀਂ ਤੁਰੰਤ ਕਾ ਮਤਲਬ ਵੀ ਆਪਣੀ ਕਰਾਂਗੇ ਪੋਣ ਛਾਣ ਕਰਕੇ, ਜੇ ਦੋਸ਼ੀ ਪਾਏ ਜਾਣਗੇ ਤੇ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਵੀ ਲਵਾਂਗੇ। ਹੁਣ ਇਹਨਾਂ ਨੂੰ ਅਸੀਂ ਮੌਕੇ 'ਤੇ ਜਿਹੜਾ ਉਹ ਸਸਪੈਂਡ ਕਰਦੇ ਹਾਂ। ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਚਲੋ ਇੱਕ ਮਿੰਟ ਜੀ ਸਾਰੇ।
ਡਾਕਟਰ ਰਿਤੂ ਹੈ, ਮੈਂ ਇੱਥੇ ਪ੍ਰਿੰਸੀਪਲ ਹਾਂ ਇਸ ਸਕੂਲ ਦੇ ਵਿੱਚ।
ਮੈਡਮ, ਇੱਕ ਪੇਰੈਂਟਸ ਨੇ ਬਾਹਰ ਧਰਨਾ ਲਾਇਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਜੀ ਸੈਚਰਡੇ ਨੂੰ ਚੌਵੀ ਤਰੀਕ ਨੂੰ ਇਹ ਆਪਣੇ ਆਪ ਸਕੂਲ 'ਚ ਆਏ, ਇਹਨਾਂ ਨੇ ਇਕੱਠੇ ਹੋ ਕੇ ਆਏ ਨੇ। ਮੇਰੇ ਦਰਵਾਜ਼ੇ ਦੇ ਬਾਹਰ ਇਹਨਾਂ ਨੇ ਗਾਲਾਂ ਵੀ ਕੱਢੀਆਂ ਫਿਰ ਉਸ ਤੋਂ ਬਾਅਦ ਇਸ ਮੰਡੇ ਨੂੰ ਆਏ ਨੇ, ਛੱਬੀ ਤਰੀਕ ਨੂੰ ਕਲਾਸਾਂ ਦੇ ਵਿੱਚ ਬੱਚਿਆਂ ਕੋਲ ਗਏ ਆ ਕਿ ਅਸ- ਅ, ਜਿਨ੍ਹਾਂ ਨੇ ਪ੍ਰਿੰਸੀਪਲ ਕੱਢਣਾ ਉਹ ਪੇਰੈਂਟਸ ਅੱਜ ਅ, ਅਠਾਈ ਤਰੀਕ ਨੂੰ ਸਵੇਰੇ ਦਸ ਵਜੇ ਆ ਜਾਣ।
ਇੱਕ ਮੈਡਮ, ਉਹ ਕਹਿੰਦੇ ਪਏ ਕਿ ਜਿਹੜਾ ਸਕੂਲ ਦੇ ਵਿੱਚ ਵਾਸ਼ਰੂਮ ਵਗੈਰਾ ਠੀਕ ਨਹੀਂ ਹੈਗੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਸਰ, ਵਾਸ਼ਰੂਮ ਨਹੀਂ, ਵਾਸ਼ਰੂਮ ਬਿਲਕੁਲ ਸਹੀ ਨੇ, ਬਿਲਕੁਲ।
ਕਹਿੰਦੇ ਕੁੰਡੀਆਂ ਵਗੈਰਾ ਨਹੀਂ ਲੱਗੀਆਂ ਵਾਸ਼ਰੂਮ ਦੀਆਂ, ਬੱਚੇ ਕਹਿ ਰਹੇ ਨੇ।
ਆ, ਪਿੱਛੇ ਅਸੀਂ ਨਵੇਂ ਬਣਵਾਏ ਨੇ ਗਰਲਸ ਦੇ ਵੀ, ਬੋਆਇਜ਼ ਦੇ ਦਰਵਾਜ਼ੇ ਟੁੱਟੇ ਸੀ, ਉਹ ਵੀ ਨਵੇਂ ਲੱਗੇ ਹੋਏ ਆ।
ਇੱਕ ਮੈਡਮ, ਉਹਨਾਂ ਦਾ ਇਲਜ਼ਾਮ ਹੈ ਜਦੋਂ ਕੋਈ ਬੱਚਾ ਟੀਸੀ ਲੈਣ ਆਉਂਦਾ, ਤੁਸੀਂ ਟੀਸੀ ਨਹੀਂ ਦਿੰਦੇ ਜੀ।
ਨਹੀਂ ਸਰ, ਅਸੀਂ ਟੀਸੀ ਉਸੇ ਵੇਲੇ ਦੇਣੇ ਆ। ਉਹਨੂੰ ਇੱਕ ਦੋ ਦਿਨ ਦਾ ਟਾਈਮ ਦਿੱਤਾ ਜਾਂਦਾ। ਉਹ ਮੇਰੀ ਕਲਰਕ ਹੈ, ਉਹਨੇ ਟਾਈਮ ਦੇਣਾ, ਉਸ ਟਾਈਮ ਤੇ ਨਹੀਂ ਉਸੇ ਵੇਲੇ ਤਿਆਰ ਹੁੰਦਾ।
ਇੱਕ ਮੈਮ, ਉਹ ਕਹਿ ਰਹੇ ਨੇ ਤੁਹਾਡੇ ਸੈਕਟਰੀ ਸਾਹਿਬ ਵੀ ਨਾਲ ਨੇ ਉਹਨਾਂ ਦੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਸੈਕਟਰੀ ਸਾਹਿਬ ਕਹਿੰਦੇ ਕਿ ਵਾਕਿਆ ਮੈਡਮ ਮਿਸਬੀਹੇਵ ਕਰਦੇ ਆ, ਗਲਤ ਬੋਲਦੇ ਆ, ਪਰਚਿਆਂ ਦੀਆਂ ਧਮਕੀਆਂ ਦਿੰਦੇ ਆ, ਐਵੇਂ ਦੀ ਕੋਈ ਗੱਲ ਹੋਈ ਜੀ?
ਨੋ ਸਰ, ਇੱਦਾਂ ਦੀ ਮੈਂ ਕੋਈ ਗੱਲ ਨਹੀਂ ਕੀਤੀ। ਈਵਨ ਕਿ ਸੈਕਟਰੀ ਸਾਹਿਬ ਨੇ ਜਦੋਂ ਮੈਂ ਬਾਰਾਂ ਅ, ਫਰਵਰੀ ਦੋ ਹਜ਼ਾਰ ਤੇਈ ਚ ਆਈ ਸੀਗੀ ਔਰ ਦਸ ਫਰਵਰੀ ਦੋ ਹਜ਼ਾਰ ਚੌਵੀ ਨੂੰ ਇੱਥੇ ਆਏ ਔਰ ਮੇਰੇ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਮਿਸਬਿਹੇਵ ਕੀਤਾ ਕਿ ਤੈਨੂੰ ਅਸੀਂ ਕੱਢ ਦੇਣਾ, ਔਰ ਚਿੱਠੀ ਤਿਆਰ ਕਰਾਉਣ ਲੱਗੇ, ਫਿਰ ਮੈਨੂੰ ਨਹੀਂ ਪਤਾ ਕਿਉਂ ਰੁਕੇ। ਇਹਨਾਂ ਨੂੰ ਜੀ ਤੂੰ ਤੂੰ ਕਰਕੇ ਬੋਲਦੇ ਨੇ, ਹੋਰ ਇਹਨਾਂ ਨੂੰ ਕੁਝ ਬੋਲਣਾ ਨਹੀਂ ਆਉਂਦਾ। ਸਰ, ਅਸੀਂ ਟੀਚਰਸ ਕੱਢੇ ਨੇਗੇ ਕਿਉਂਕਿ ਕੁਝ ਟੀਚਰਸ ਦੀ ਉਹਨਾਂ ਦੀ ਮੈਰਿਜ ਸੀ ਜਾਂ ਫੋਰਨ ਜਾਣਾ ਸੀ, ਉਹ ਗਏ ਨੇ। ਕੁਝ ਜਿਹੜੇ ਸੀ ਐਮਏ ਹਿਸਟਰੀ, ਐਮਏ ਪੰਜਾਬੀ, ਉਹ ਉਹ ਕਹਿੰਦੇ ਸੀ ਕਿ ਅਸੀਂ ਹਿਸਟਰੀ ਇੰਗਲਿਸ਼ ਮੀਡੀਅਮ 'ਚ ਪੜ੍ਹਾ ਹੀ ਨਹੀਂ ਸਕਦੇ, ਉਹ ਆਪਣੇ ਆਪ ਹੀ ਛੱਡ ਕੇ ਚਲੇ ਗਏ ਆ। ਅਸੀਂ ਸਿਰਫ ਇੱਕੋ ਟੀਚਰ ਕੱਢਿਆ ਜਿਹਦਾ ਕਿ ਜੀਓਗ੍ਰਾਫੀ ਦਾ ਰਿਜ਼ਲਟ ਚੌਂਤੀ ਬੱਚੇ ਫੇਲ ਸੀ ਸੱਤਰਾਂ ਦੇ ਵਿੱਚੋਂ, ਤੇ ਉਹ ਫਿਰ ਸਾਨੂੰ ਕੱਢਣਾ ਪਿਆ। ਇਹ ਜਿਹੜੇ ਸਾਰੇ ਇਲਜ਼ਾਮ ਮੇਰੇ ਤੇ ਲਗਾਏ ਜਾ ਰਹੇ ਨੇ ਪੇਰੈਂਟਸ ਵੱਲੋਂ, ਇਹ ਬੇਬੁਨਿਆਦ ਨੇ। ਇਹ ਜਿਹੜੇ ਇੱਥੋਂ ਟੀਚਰ ਆਪਣੇ ਆਪ ਜਾ ਚੁੱਕੇ ਨੇ ਜਾਂ ਕੁਝ ਵੀ, ਇਹ ਇੱਕ ਭੀੜ ਬਣ ਕੇ ਆਏ ਹੋਏ ਨੇ। ਮੇਰੇ ਕੋਲ ਰਿਟਨ ਜਿਹੜੇ ਮਰਜ਼ੀ ਚੀਜ਼ ਦਾ ਜਵਾਬ ਲੈ ਲੈਣ, ਮੈਂ ਦੇਣ ਨੂੰ ਤਿਆਰ ਹਾਂ।